ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਪੱਤੀ ਸੌਲ, ਬਾਈ ਗੁਰਪ੍ਰੀਤ ਦੇ ਘਰੋਂ। ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਦੋ ਮੱਝਾਂ ਮਿੱਤਰੋ ਇੱਧਰ ਖੜੀਆਂ ਨੇ, ਇੱਕ ਦੂਜੀ ਸਾਈਡ ਖੜੀ ਹੈ। ਤਿੰਨੇ ਮੱਝਾਂ ਦੀ ਆਪਾਂ ਇਕੱਠੀ ਵੀਡੀਓ ਬਣਾ ਰਹੇ ਹਾਂ। ਤੇ ਦੋ ਮਿੱਤਰੋ ਸੱਜਰਾਂ ਨੇ, ਇੱਕ ਗੱਭਣ ਹੈ। ਤੇ ਕਰਦੇ ਹਾਂ ਬਾਈ ਦੇ ਨਾਲ ਗੱਲਬਾਤ, ਕਿੰਨਾ ਕਿੰਨਾ ਦੁੱਧ ਤਿਆਰ ਆ। ਥਣ ਲੇਵੇ ਦੀਆਂ ਮਿੱਤਰੋ ਪੂਰੀਆਂ ਸਾਫ਼ ਨੇ, ਕੱਦ ਦਰਮਿਆਨੇ ਆ ਤੇ ਕੱਲਾ ਕੱਲਾ ਮਿੱਤਰੋ ਥਣ ਹੈ। ਬਹੁਤ ਸੋਹਣਾ ਹਵਾਨਾ ਬਣਾਇਆ ਵਾ। ਕਿੰਨਾ ਕੁ ਦੁੱਧ ਆ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਿੰਗਾਂ ਦੀ ਸ਼ੇਪ ਵੀ ਮਿੱਤਰੋ ਬਹੁਤ ਸੋਹਣੀ। ਹਾਂਜੀ ਬਾਈ ਗੁਰਪ੍ਰੀਤ, ਕੀ ਹਾਲ ਚਾਲ ਆ?
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ ਜੀ?
ਹਾਂਜੀ ਹਾਂਜੀ ਠੀਕ।
ਤੇ ਇਹਦਾ ਸੂਆ ਪਹਿਲਾਂ ਆਪਾਂ ਗੱਲ ਕਰੀਏ, ਕਿਹੜਾ ਸੂਆ ਇਹ?
ਇਹ ਤੀਜਾ ਸੂਆ ਸੂਈ ਜੀ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਸੂਈ ਨੂੰ ਅੱਜ ਸੱਤਵਾਂ ਦਿਨ ਹੈ ਜੀ।
ਮਗਰ ਬੱਚਾ ਕੱਟਾ, ਮਗਰ ਕੱਟਾ, ਸੱਤਵਾਂ ਦਿਨ ਹੈ।
ਮਗਰ ਕੱਟਾ ਜੀ।
ਕਿੰਨਾ ਕੁ ਜਿਹੜਾ ਕੱਟੀ ਆ?
ਕੱਟੀ ਹੈ ਜੀ। ਹਾਂਜੀ ਹਾਂਜੀ।
ਚਲੋ, ਤੇ ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
ਦੁੱਧ ਦੇ ਥੱਲੇ 12 ਕਿਲੋ ਤੋਲ ਕੇ ਦੇਵਾਂਗੇ ਜੀ।
ਸਣੇ ਬੱਚੇ, ਸਣੇ ਬੱਚੇ 12 ਕਿਲੋ ਦੁੱਧ ਤਿਆਰ ਹੈ।
ਹਾਂ ਹਾਂ, ਸਣੇ ਬੱਚੇ। ਹਾਂਜੀ ਹਾਂਜੀ।
ਭਾਅ ਵੀ ਅੱਜ ਮੈਨੂੰ ਲੱਗਦਾ ਆਪਣੇ ਠੀਕ ਠੀਕ ਜੇ ਹਨਾ।
ਹਾਂ, ਹਾਂਜੀ ਹਾਂਜੀ, ਜਮਾਂ ਮੰਦਾ ਚੱਲ ਰਿਹਾ ਜੀ।
ਹਾਂ, ਪੂਰਾ ਹੀ ਮੰਦਾ ਪਸ਼ੂਆਂ ਦਾ ਹਨਾ।
ਹਾਂਜੀ ਹਾਂਜੀ, ਪੂਰਾ ਜੀ।
ਜਿਵੇਂ ਇਹ ਅੱਜ ਤੋਂ 15-20 ਦਿਨ ਪਹਿਲਾਂ ਮਿੱਤਰੋ ਪੂਰੇ ਇਹਨਾਂ ਦੇ ਰਿਕਾਰਡ ਤੋੜੇ ਹੋਏ ਸੀ, ਭਾਅ ਘੱਟ ਵਾਲੀਆਂ ਹੀ ਆ। ਤੇ ਇਹ ਤੀਜਾ ਸੂਆ ਸੂਈ ਆ, 7 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਹਨਾ।
ਹਾਂਜੀ ਹਾਂਜੀ।
12 ਲੀਟਰ ਦੁੱਧ ਤਿਆਰ ਹੈ। ਇਹਨੂੰ ਤੋਰੋ ਜੀ ਇੱਕ ਵਾਰੀ। ਸਿੰਗਾਂ ਦੀ ਬਣਤਰ ਵੀ ਸੋਹਣੀ ਆ, ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨੇ ਆ, ਜਿੱਡੀ ਚੀਜ਼ ਹੋਵੇ ਆਪਾਂ ਕੋਸ਼ਿਸ਼ ਹੈ ਵੀ ਆਪਾਂ ਉੱਡੀ ਚੀਜ਼ ਦੱਸ ਕੇ, ਤਾਂ ਜੋ ਜਿਹੜਾ ਵੀ ਭਰਾ ਦੂਰੋਂ ਚੱਲ ਕੇ ਆਵੇ ਮੁੜ ਕੇ ਨਾ ਜਾਵੇ, ਆਪਣਾ ਅੰਦਾਜ਼ਾ ਲਾ ਕੇ ਆਵੇ, ਤਾਂ ਜੋ ਕਿਸੇ ਵੀ ਭਰਾ ਨੂੰ ਆਪਣੋਂ ਆਉਣ ਦੇ ਵਿੱਚ ਤੇ ਵਾਪਸ ਮੁੜਨ ਦੇ ਵਿੱਚ ਤੰਗੀ ਨਾ ਆਵੇ। ਜਿੰਨਾ ਦੁੱਧ ਹੋਊਗਾ ਉਨਾ ਹੀ ਆਪਾਂ ਦੁੱਧ ਦੱਸਾਂਗੇ। ਜਿਹੜਾ ਸੂਏ ਦਾ 19-21 ਦਾ ਮਿੱਤਰੋ ਹੋ ਜਾਂਦਾ, ਕਈ ਵਾਰ ਕਈ ਭਰਾ ਵੱਧ ਕਹਿ ਜਾਂਦੇ ਆ, ਪਰ ਆਪਾਂ ਅੰਦਾਜ਼ਾ ਆਪ ਲਾਉਣਾ ਹੁੰਦਾ ਤੇ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਨੇ। ਪਰ ਇਹ ਮਿੱਤਰੋ ਆਪਾਂ ਨੂੰ ਤੀਜਾ ਸੂਆ ਹੀ ਲੱਗਦੀ ਆ ਤੇ ਪੂਰੀ ਥਣ ਲੇਵੇ ਦੀ ਸਾਫ਼ ਹੈ, ਕੱਲਾ ਕੱਲਾ ਥਣ ਹੈ, ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਇਹਦਾ ਆਪਾਂ ਰੇਟ ਫਿਰ ਕੀ ਕਰਤਾ ਜੀ?
ਰੇਟ ਇਹਦਾ 1.15 ਕਰਤਾ ਜੀ।
1.15।
ਹਾਂਜੀ।
ਤੀਜੇ ਸੂਏ ਸੂਈ ਹੈ, 1.15 ਰੇਟ ਆ ਤੇ 12 ਕਿਲੋ ਦੁੱਧ ਤਿਆਰ ਆ।
ਹਾਂ, 12 ਕਿਲੋ ਦੁੱਧ ਹੈ ਜੀ। ਹਾਂਜੀ ਹਾਂਜੀ।
ਕੋਈ ਤੋਲਣਾ ਚਾਹੁੰਦਾ ਹੋਵੇ ਓਕੇ, ਦੋ ਟਾਈਮ ਉਹਦੀ ਤਸੱਲੀ ਕਰ ਸਕਦਾ।
ਹਾਂ, ਤੋਲ ਸਕਦਾ ਜੀ, ਦੋ ਟਾਈਮ ਤਸੱਲੀ ਕਰ ਲੈ। ਹਾਂਜੀ ਹਾਂਜੀ।
ਹੁਣ ਆਪਾਂ ਦੂਜੇ ਨੰਬਰ ਤੇ ਕਰਦੇ ਹਾਂ ਗੱਲ ਹਨਾ।
ਹਾਂਜੀ।
ਇਹਦਾ ਸੂਆ ਜੀ, ਇਹ ਦੂਜਾ ਸੂਆ, ਸਿੰਗਾਂ ਦੀ ਬਹੁਤ ਸੋਹਣੀ ਕੁੰਡੀ ਤੇ ਮਗਰ ਇਹਦੇ ਕੱਟਾ।
ਇਹ ਦੂਜਾ ਸੂਆ ਜੀ। ਕੱਟਾ ਜੀ।
ਇਹ ਤੋਰੋ ਜੀ ਇਹਨੂੰ ਵੀ। ਇਹਦਾ ਵੀ ਮਿੱਤਰੋ ਕੱਦ ਦਰਮਿਆਨਾ, ਥਣ ਲੇਵੇ ਦੀ ਪੂਰੀ ਸਾਫ਼ ਹੈ, ਸੋਹਣਾ ਹਵਾਨਾ ਹੈ। ਲੰਮੀ ਤੋਰ ਦਿਓ ਜੀ ਸਾਹਮਣੇ। ਕੱਲਾ ਕੱਲਾ ਇਹਦਾ ਵੀ ਥਣ ਹੈ ਤੇ ਦੁੱਧ ਬਾਈ ਕਹਿੰਦਾ ਵੀ 10 ਲੀਟਰ ਤਿਆਰ ਆ, ਚੰਗਾ ਵਜਨ ਆ, ਚੰਗੀ ਸਮੀ ਵੀ ਆ। ਸੋ ਕਾਫੀ ਆਪਾਂ ਫੇਰ ਕਹਿਣਾ ਵੀ ਮਿੱਤਰੋ ਮੰਦਾ ਚੱਲ ਰਿਹਾ, ਜੇਕਰ ਕਿਸੇ ਭਰਾ ਨੇ ਵੇਚਣੀ ਆ ਤਾਂ ਉਸ ਹਿਸਾਬ ਨਾਲ ਹੀ ਵਿਕਣੀ ਆ, ਮੰਦੇ ਦੇ ਹਿਸਾਬ ਨਾਲ। ਲੈਣ ਵਾਲੇ ਨੂੰ ਮਿੱਤਰੋ ਹੁਣ ਫਾਇਦਾ, ਕਿਸੇ ਨੇ ਨਵਾਂ ਕੰਮ ਕਰਨਾ ਉਹਨਾਂ ਦੀ ਖਾਤਰ ਕਾਫੀ ਫਾਇਦਾ। ਇਹਦਾ ਰੇਟ ਫਿਰ ਜੀ ਆਪਾਂ ਉਹਦਾ 1.15, ਇਹਦਾ 1.5, ਤੇ ਤੀਜੀ ਵੀ ਆਪਾਂ ਦਿਖਾ ਦਈਏ।
ਇਹਦਾ 1.5 ਹੈ ਜੀ। ਹਾਂ ਜੀ, ਇਹਦਾ 1.5, ਇਹ 1.5 ਜੀ। ਹਾਂ, ਤੀਜੀ ਵੀ ਦਿਖਾਵਾਂਗੇ।
ਓਕੇ।
ਮਿੱਤਰੋ, ਬਾਈ ਕੋਲ ਹੈਗੀ ਆ ਤੀਜੇ ਸੂਏ ਸੂਣ ਵਾਲੀ, ਇਹਦੀ ਵੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਚੰਗਾ ਵਜਨ ਆ, ਚੰਗੀ ਸੰਭੀ ਵੀ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਆ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਇਹ ਬਾਈ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਇਹਦਾ ਸੂਆ ਮੇਨ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਰਹਿੰਦੇ ਆ ਜੀ 5-6 ਦਿਨ ਜੀ।
ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦੀ ਹੈ, ਹਨਾ?
ਹਾਂਜੀ ਹਾਂਜੀ।
ਦੁੱਧ ਕੱਢ ਦੂਗੀ 11 12?
ਮਾਲਕ ਤਾਂ 13 14 ਕਹਿੰਦੇ ਜੀ, ਫਿਰ ਦੇਖੋ।
ਠੀਕ ਹੈ, 11 12 ਤਾਂ ਕੱਢਣਾ ਚਾਹੀਦਾ, ਹਨਾ?
11 12 ਕਰ ਦੱਸ ਦੇ। ਹਾਂ, ਹਾਂਜੀ ਹਾਂਜੀ।
ਠੀਕ ਹੈ, ਤੀਜਾ ਸੂਆ ਸੂਣੀ ਆ, ਸਿੰਗ ਖੁੱਲੇ ਆ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਇਹ ਵੀ ਤੋਰ ਕੇ ਦਿਖਾ ਦਿਓ। ਮਾਲਕ ਤਾਂ ਬਾਈ ਕਹਿੰਦਾ ਵੀ 13 14 ਕਹਿੰਦੇ ਆ, ਪਰ ਆਪਾਂ ਮਿੱਤਰੋ ਕਿਲੋ ਅੱਧਾ ਕਿਲੋ ਘੱਟ ਹੀ ਮੰਨ ਕੇ ਚੱਲਾਂਗੇ। ਤੇ ਤੁਹਾਡੀ ਸੇਵਾ ਨਾਲ 13 14 ਵੀ ਕੱਢ ਸਕਦੀ ਆ, ਪਰ 11 12 ਮਿੱਤਰੋ ਅੰਦਾਜ਼ਾ ਕੱਢ ਸਕਦੀ ਆ ਜਿਹੜੇ ਹਿਸਾਬ ਨਾਲ ਦਾ ਲੇਵਾ। ਚੰਗਾ ਵਜਨ ਆ, ਚੰਗੀ ਸੰਭੀ ਵੀ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਸੂਣ ਦੇ ਮੇਰਾ ਅੰਦਾਜ਼ਾ ਵੀ 2-4 ਦਿਨ ਘੱਟੋ ਘੱਟ ਲੈ ਜਾਣੇ ਆ, ਵੱਧ ਘੱਟ ਵੀ ਕਰ ਸਕਦਾ। ਮੋੜ ਲਓ ਜੀ ਬਸ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਰੇਟ ਫਿਰ ਇਹਦਾ ਕੀ ਕਰਤਾ ਜੀ ਆਪਾਂ?
ਰੇਟ 1.15 ਕਰਦਾ ਜੀ।
1.15।
ਹਾਂਜੀ
ਦੋ ਦਾ 1.15 15 ਹੋ ਗਿਆ, ਇੱਕ ਦਾ 1.5 ਹੋ ਗਿਆ।
ਹਾਂਜੀ ਹਾਂਜੀ। 1.5 ਹੋ ਗਿਆ ਜੀ।
ਠੀਕ ਹੈ, ਰੇਟ ਪੂਰਾ ਖਿੱਚ ਕੇ ਕਰਿਆ ਅੱਜ, ਹਨਾ?
ਹਾਂ, ਖਿੱਚ ਕੇ ਕਰਿਆ ਜੀ, ਮੰਦੇ ਦੇ ਹਿਸਾਬ ਨਾਲ ਕਰਿਆ ਜੀ।
ਮੰਦੇ ਦੇ ਹਿਸਾਬ ਨਾਲ।
ਹਾਂਜੀ।
ਫੋਨ ਨੰਬਰ ਦੱਸ ਦਿਓ ਜੀ।
ਆਪਣਾ ਹੈਗਾ ਜੀ 95923 ਜੀ 31034 ਹਾਂਜੀ ਹਾਂਜੀ।
95923 31034, 95923 31034 ਬਾਈ ਦਾ ਫੋਨ ਨੰਬਰ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।